ਜ਼ਮੀਨਾਂ ਖਰੀਦਣ ਦਾ ਅਧਿਕਾਰ ਕਿਹਨੇ ਦਿੱਤਾ? ਡੋਮੀਸਾਈਲ ਮੈਂ ਕਿਤੇ ਜਾ ਕੇ ਮਹਾਰਾਸ਼ਟਰ 'ਚ ਬਣਨਾ ਹੋਵੇ, ਮੇਰਾ ਲੈਂਗੁਏਜ ਟੈਸਟ ਹੋਊਗਾ, ਮੇਰੇ ਬਾਇਓਮੈਟ੍ਰਿਕਸ ਲੈ ਲੈ ਜਾਣਗੇ ਸਾਰੇ, ਫਿਰ ਕਿੰਨੀਆਂ ਪ੍ਰਕਿਰਿਆ ਦੇ ਵਿੱਚੋਂ ਲੰਘ ਕੇ ਮੈਨੂੰ ਬਣਾਇਆ ਜਾਊਗਾ। ਇਹਨਾਂ ਕੋਲ ਕੋਈ ਪ੍ਰੂਫ ਨਹੀਂ ਆ, ਮੈਂ ਓਪਨ ਕਹਿ ਰਿਹਾ। ਔਰ ਜਿਹੜੇ ਇਹ ਕ੍ਰਿਮੀਨਲ ਹੱਬ ਬਣ ਗਈ ਹੈ ਪੰਜਾਬ ਦੀ ਪਿਛਲੇ ਪੰਜ, ਸੱਤ, ਦਸ ਸਾਲ ਤੋਂ, ਜਿਹੜੇ ਰੋਹਿੰਗਿਆ ਟਾਈਪ ਮੁਸਲਮਾਨ ਆਏ ਆ ਜਾਂ ਜਿਹੜੇ ਵੈਸਟ ਬੰਗਾਲ ਤੋਂ ਆਏ ਆ ਕ੍ਰਿਮੀਨਲ, ਜਿਨ੍ਹਾਂ ਤੇ ਦਸ ਦਸ ਪਰਚੇ ਦਰਜ ਨੇ, ਉਹਨਾਂ ਦਾ ਆਧਾਰ ਕਾਰਡ ਬਣਾਉਣ ਲਈ ਕੌਣ ਜ਼ਿੰਮੇਵਾਰ ਇੱਥੇ? ਉਹਨਾਂ ਨੂੰ ਵੋਟਰ ਦਾ ਵੋਟ ਦਾ ਪਾਉਣ ਦਾ ਅਧਿਕਾਰ ਦੇਣ ਦਾ, ਵੋਟਰ ਕਾਰਡ ਬਣਾਉਣ ਦਾ ਉਹਦਾ ਕੌਣ ਜਿਹੜਾ ਬੰਦਾ ਅਧਿਕਾਰਤ ਹੈਗਾ, ਕਿਹਨੇ ਕੀਤਾ? ਤੇ ਮਾਨ ਸਾਹਿਬ ਜੇ ਕਹਿੰਦੇ ਆ ਕਿ ਮੈਨੂੰ ਪ੍ਰਵਾਸੀਆਂ ਨੂੰ ਮੈਂ ਕਿਵੇਂ ਰੋਕ ਸਕਦਾ, ਤੇ ਤੁਸੀਂ ਗ੍ਰਹਿ ਮੰਤਰੀ ਜੇ, ਫਿਰ ਲਾਅ ਐਂਡ ਆਰਡਰ ਤੋਂ ਤੁਸੀਂ ਹੱਥ ਖੜ੍ਹੇ ਕਰ ਦਿਓ। ਹੁਸ਼ਿਆਰਪੁਰ ਵਾਲਾ ਬੱਚਾ ਜਿਹੜਾ ਮਰਿਆ ਵਾ, ਉਸ ਬੰਦੇ ਦੀ ਕੋਈ ਰਿਮਾਂਡ ਨਹੀਂ ਦਿੱਤਾ ਗਿਆ ਪੁਲਿਸ ਨੇ। ਪੁਲਿਸ ਨੇ ਰਿਮਾਂਡ ਨਹੀਂ ਲਿਆ, ਪੁਲਿਸ ਨੇ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ। ਉਸ ਬੰਦੇ ਦੀ ਆਇਡੈਂਟੀਟੀ ਲੋਕ ਰਾਈਟ ਰੱਖਦੇ ਵੀ ਉਹਦੀ ਆਇਡੈਂਟੀਟੀ ਡਿਸਕਲੋਜ਼ ਕਰਨ ਪੁਲਿਸ ਵਾਲੇ, ਵੀ ਉਹ ਬੰਦਾ ਬੇਸਿਕਲੀ ਕਿੱਥੋਂ ਤੁਰਿਆ ਤੇ ਇੱਥੇ ਆ ਕੇ ਕੀ ਕਰ ਰਿਹਾ ਸੀ ਉਹ। ਜਾਂ ਹੋਰ ਵੀ ਇਹ ਕੀ ਤੁਸੀਂ ਆਪਾਂ ਪੰਜਾਬ ਦੇ ਸਾਰੇ ਭਾਈਚਾਰਿਆਂ ਨੂੰ ਖਤਰਾ ਨਹੀਂ ਸਮਝਦੇ ਇਹਨਾਂ ਲੋਕਾਂ ਨੂੰ?